ਲਓ ਜੀ, ਅਕਾਲੀ ਦਲ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਪਟਾਕਾ ਪੈ ਗਿਆ ਤੇ ਸਭ ਤੋਂ ਵੱਡਾ ਖਿਲਾਰਾ ਪੈ ਗਿਆ ਹੈ। ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਆ ਸ਼ਰੇਆਮ ਇੱਕ ਦੂਜੇ ਦੇ ਉਲਟ ਦਿਖਾਈ ਦੇ ਰਹੇ ਨੇ ਔਰ ਬਿਕਰਮਜੀਤ ਮਜੀਠੀਆ ਸੁਖਬੀਰ ਬਾਦਲ ਤੇ ਅਕਾਲੀ ਦਲ ਤੋਂ ਬਾਗੀ ਹੁੰਦੇ ਨਜ਼ਰ ਆ ਰਹੇ ਨੇ। ਔਰ ਅਕਾਲੀ ਦਲ ਨੇ ਇਹ ਬਿਆਨ ਦਿੱਤਾ ਹੈ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ ਔਰ ਉਧਰ ਅਕਾਲੀ ਦਲ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਗਈ ਹੈ। ਇਹ ਸਾਰਾ ਮਾਮਲਾ, ਇਹ ਸਭ ਕੁਝ ਉਸ ਟਾਈਮ ਹੋ ਰਿਹਾ ਹੈ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਮ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ ਔਰ ਜਿਹੜੇ ਗਿਆਨੀ ਸੁਲਤਾਨ ਸਿੰਘ ਨੇ, ਉਹਨਾਂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਹਟਾਇਆ। ਤਾਂ ਉਸ ਵਕਤ ਬਿਕਰਮ ਮਜੀਠੀਆ ਦਾ ਬਿਆਨ ਵੀ ਇਸ ਫੈਸਲੇ ਦੇ ਉਲਟ ਆਇਆ, ਜਦੋਂ ਇਹ ਫੈਸਲਾ ਸੁਖਬੀਰ ਬਾਦਲ ਤੇ ਅਕਾਲੀ ਦਲ ਦਾ ਮੰਨਿਆ ਜਾ ਰਿਹਾ ਹੈ, ਕਿਉਂਕਿ ਜਿਹੜੀ ਕਮੇਟੀ ਨੇ ਹਟਾਇਆ ਜਥੇਦਾਰ ਸਾਹਿਬਾਨਾਂ ਨੂੰ, ਉਹ ਕਮੇਟੀ ਅਕਾਲੀ ਦਲ ਦੇ ਨਾਲ ਹੀ ਜੁੜੀ ਹੋਈ ਹੈ। ਔਰ ਬਿਕਰਮਜੀਤ ਮਜੀਠੀਆ ਦਾ ਬਿਆਨ ਆਇਆ ਕਿ ਮੈਂ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ ਹਾਂ ਤੇ ਮੈਨੂੰ ਇਸ ਫੈਸਲੇ ਤੋਂ ਦੁੱਖ ਲੱਗਿਆ ਹੈ। ਬਿਕਰਮਜੀਤ ਮਜੀਠੀਆ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਹੈ, ਉਸ ਨੇ ਭੁਚਾਲ ਮਚਾ ਦਿੱਤਾ ਹੈ ਔਰ ਉਸ ਤੋਂ ਬਾਅਦ ਫਿਰ ਸਿੱਧੀ ਟੱਕਰ ਨਜ਼ਰ ਆ ਰਹੀ ਹੈ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਭਾਵੇਂ ਜੀਜਾ ਸਾਲਾ ਨੇ, ਭਾਵੇਂ ਉਹਨਾਂ ਦੀ ਬਹੁਤ ਗਹਿਰੀ ਡੂੰਘੀ ਰਿਸ਼ਤੇਦਾਰੀ ਹੈ, ਪਰ ਇਸ ਬਿਆਨ ਨੇ ਭੁਚਾਲ ਪਾ ਕੇ ਰੱਖ ਦਿੱਤਾ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਵੀ ਕੋਈ ਅੰਦਰੂਨੀ ਸਿਆਸਤ ਹੋ ਸਕਦੀ ਹੈ, ਕੋਈ ਅੰਦਰੂਨੀ ਸਕੀਮ ਹੋ ਸਕਦੀ ਹੈ ਕਿ ਹੁਣ ਮਜੀਠੀਆ ਨੂੰ ਉਭਾਰਿਆ ਜਾਏ। ਪਰ ਕੁਝ ਜਾਣਕਾਰ ਇਹ ਵੀ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦੀ ਪਹਿਲਾਂ ਤੋਂ ਹੀ ਅੰਦਰ ਖਾਤੇ ਖੜਕਦੀ ਆ ਰਹੀ ਹੈ। ਪਿਛਲੇ ਦਿਨੀਂ ਸੁਖਬੀਰ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਹੋਇਆ, ਉੱਥੇ ਬਿਕਰਮਜੀਤ ਮਜੀਠੀਆ ਗਏ, ਨੱਚਦੇ ਨਜ਼ਰ ਆਏ ਵਿਆਹ ਦੇ ਵਿੱਚ, ਵੀਡੀਓ ਆਈਆਂ। ਪਰ ਲੋਕ ਕਹਿੰਦੇ ਨੇ ਉਹ ਤਾਂ ਭਾਣਜੀ ਦਾ ਵਿਆਹ ਸੀ, ਜਾਣਾ ਸੀ, ਨੱਚਣਾ ਸੀ, ਖੁਸ਼ੀ ਮਨਾਉਣੀ ਪੈਣੀ ਸੀ। ਪਰ ਸਿਆਸੀ ਤੌਰ ਤੇ ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਆ ਕੀ ਇਕੱਠੇ ਨੇ ਜਾਂ ਇੱਕ ਦੂਜੇ ਦੇ ਸ਼ਰੀਕ ਬਣ ਚੁੱਕੇ ਨੇ? ਇਹ ਸਵਾਲ ਜਿਹੜਾ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਉੱਠਦਾ ਰਹਿੰਦਾ ਹੈ। ਤਾਂ ਅੱਜ ਜਿਸ ਤਰ੍ਹਾਂ ਬਿਕਰਮਜੀਤ ਮਜੀਠੀਆ ਨੇ ਜਦੋਂ ਇਹ ਬਿਆਨ ਦਿੱਤਾ ਹੈ, ਤਾਂ ਉਸ ਤੋਂ ਬਾਅਦ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਬਿਕਰਮਜੀਤ ਮਜੀਠੀਆ ਨੇ ਇੱਕ ਤਰ੍ਹਾਂ ਨਾਲ ਪਿੱਠ 'ਚ ਛੁਰਾ ਮਾਰਨ ਵਾਲਾ ਕੰਮ ਕੀਤਾ। ਉਹ ਕਹਿੰਦੇ ਅੱਜ ਸੁਖਬੀਰ ਦੇ ਨਾਲ ਖੜਨ ਦੀ ਲੋੜ ਸੀ, ਅੱਜ ਮਜੀਠੀਆ ਨੂੰ ਆਪਣੇ ਅਹਿਸਾਨ ਚੁਕਾਉਣ ਦਾ ਵੇਲਾ ਸੀ। ਔਰ ਬਲਵਿੰਦਰ ਸਿੰਘ ਭੂੰਦੜ ਨੇ ਮਜੀਠੀਆ ਦੇ ਬਿਆਨ ਤੋਂ ਬਾਅਦ ਇੱਕ ਤਰ੍ਹਾਂ ਨਾਲ ਮਜੀਠੀਆ ਨੂੰ ਮਿਹਣੇ ਜੇ ਦੇਣੇ ਸ਼ੁਰੂ ਕੀਤੇ ਨੇ, ਤਾਂ ਕਿ ਉਹ ਮਿਹਣਿਆਂ ਜਾਂ ਅਹਿਸਾਨਾਂ ਦੇ ਦਬਾਅ ਥੱਲੇ ਦੁਬਾਰਾ ਫਿਰ ਸੁਖਬੀਰ ਬਾਦਲ ਹੋਰਾਂ ਤੇ ਅਕਾਲੀ ਦਲ ਦੇ ਹੱਕ ਦੇ ਵਿੱਚ ਬਿਆਨ ਦੇਣ ਔਰ ਇਸ ਫੈਸਲੇ ਨੂੰ ਠੀਕ ਕਹਿਣਾ ਸ਼ੁਰੂ ਕਰਨ। ਕਿਸ ਤਰ੍ਹਾਂ ਦਾ ਬਿਆਨ ਦਿੱਤਾ ਭੂੰਦੜ ਸਾਹਿਬ ਨੇ? ਭੂੰਦੜ ਸਾਹਿਬ ਕਹਿੰਦੇ ਕਿ ਬਿਕਰਮਜੀਤ ਮਜੀਠੀਆ ਦੇ ਉੱਪਰ ਬਾਦਲ ਪਰਿਵਾਰ ਦੇ ਵੱਡੇ ਅਹਿਸਾਨ ਨੇ, ਸੁਖਬੀਰ ਬਾਦਲ ਦੇ ਵੱਡੇ ਅਹਿਸਾਨ ਨੇ, ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਵੱਡੇ ਅਹਿਸਾਨ ਨੇ ਤੇ ਇਹਨਾਂ ਅਹਿਸਾਨਾਂ ਕਰਕੇ ਬਿਕਰਮ ਮਜੀਠੀਆ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ। ਔਰ ਉਹਨਾਂ ਨੇ ਕਿਹਾ ਕਿ ਅਜੇ ਵੀ ਵੇਲਾ, ਬਿਕਰਮ ਮਜੀਠੀਆ ਵਾਪਸ ਮੁੜਨ ਔਰ ਜਿਹੜੀਆਂ ਸਾਜ਼ਿਸ਼ਾਂ ਅਕਾਲੀ ਦਲ ਦੇ ਉੱਪਰ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਨਾਲ ਖੜ ਕੇ ਸਾਥ ਦੇਣ। ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਬਿਆਨ ਅਕਾਲੀ ਸੀਨੀਅਰ ਆਗੂ ਭੂੰਦੜ ਸਾਹਿਬ ਦਾ ਆਇਆ, ਕੀ ਉਹ ਬਿਆਨ ਇੱਕ ਤਰਲਾ ਜਿਹਾ ਨਹੀਂ ਜਾਪ ਰਿਹਾ? ਕੀ ਇੰਜ ਨਹੀਂ ਜਾਪਦਾ ਕਿ ਹੁਣ ਅਹਿਸਾਨਾਂ ਦਾ ਵਾਸਤਾ ਪਾ ਕੇ ਤੇ ਬਿਕਰਮ ਮਜੀਠੀਆ ਨੂੰ ਉਧਰਲੇ ਬਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜੇ ਕੋਈ ਅਹਿਸਾਨ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਬਿਕਰਮ ਮਜੀਠੀਆ ਤੇ ਕੀਤੇ ਨੇ, ਤਾਂ ਮਜੀਠੀਆ ਵੀ ਉਹਨਾਂ ਦੇ ਮੁਤਾਬਕ ਬਹੁਤ ਕੁਝ ਕਰਦਾ ਰਿਹਾ ਹੋ ਸਕਦਾ ਹੈ। ਪਰ ਹੁਣ ਬਿਕਰਮਜੀਤ ਮਜੀਠੀਆ ਦੇ ਬਿਆਨ ਨੇ ਵੱਡਾ ਭੁਚਾਲ ਪਾਇਆ ਔਰ ਉਧਰ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਉੱਠ ਖੜੀ ਹੋਈ ਆ, ਅਸਤੀਫਿਆਂ ਦੀ ਝੜੀ ਲੱਗੀ ਆ। ਕਿੰਨੇ ਸਾਰੇ ਜਿਹੜੇ ਆਗੂ ਨੇ, ਉਹਨਾਂ ਨੇ ਅਸਤੀਫੇ ਦਿੱਤੇ ਨੇ। ਅਕਾਲੀ ਦਲ ਬਾਦਲ ਦੇ ਕੌਮੀ ਮੀਤ ਪ੍ਰਧਾਨ, ਜਿਹੜੇ ਕੌਮੀ ਮੀਤ ਪ੍ਰਧਾਨ ਨੇ ਜਸਵੰਤ ਸਿੰਘ ਭੁੱਲਰ, ਉਹਨਾਂ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਜਥੇਦਾਰਾਂ ਨੂੰ ਇਸ ਤਰ੍ਹਾਂ ਹਟਾਉਣ ਦੇ ਨਾਲ ਬਹੁਤ ਨਿਰਾਸ਼ਾ ਹੋਈ ਹੈ, ਦੁੱਖ ਹੋਇਆ। ਇਸ ਤੋਂ ਬਾਅਦ ਜਿਹੜੇ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੇ ਯੂਥ ਪ੍ਰਧਾਨ ਸੀਗੇ ਇੰਦਰਜੀਤ ਸਿੰਘ ਕੰਗ, ਉਹਨਾਂ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਨਾਲ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ ਜੋ ਕੁਝ ਇਹ ਕੀਤਾ ਜਾ ਰਿਹਾ। ਉਧਰ ਜਿਹੜੇ ਪਟਿਆਲਾ ਤੋਂ ਅਕਾਲੀ ਦਲ ਦੇ ਸਰਕਲ ਪ੍ਰਧਾਨ ਹੈ IS Bindra, ਉਹਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਸ ਤਰ੍ਹਾਂ ਹਟਾਉਣਾ ਬਿਲਕੁਲ ਗਲਤ ਹੈ ਤੇ ਇਹ ਰੋਕਿਆ ਜਾਣਾ ਚਾਹੀਦਾ ਹੈ। ਅੱਗੇ ਜਿਹੜੇ ਹੋਰ ਅਕਾਲੀ ਦਲ ਦੇ ਆਗੂ ਨੇ, ਜਿਹੜੇ ਨਾਭਾ ਤੋਂ ਸੀਨੀਅਰ ਅਕਾਲੀ ਆਗੂ ਹਰੀ ਸਿੰਘ ਨਾਭਾ, ਉਹਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਨਾਲੇ ਕਿਹਾ ਕਿ ਜਥੇਦਾਰਾਂ ਨੂੰ ਇਸ ਤਰ੍ਹਾਂ ਹਟਾਉਣਾ ਗਲਤ ਹੈ। ਹੋਰ ਵੀ ਕਈ ਸਾਰੇ ਅਕਾਲੀ ਦਲ ਦੇ ਆਗੂਆਂ ਨੇ ਅਸਤੀਫੇ ਦੇ ਦਿੱਤੇ ਨੇ। ਅਕਾਲੀ ਦਲ 'ਚ ਅਸਤੀਫਿਆਂ ਦੀ ਝੜੀ ਲੱਗ ਰਹੀ ਹੈ।
ਪਹਿਲਾਂ ਤੋਂ ਹੀ ਜਿਹੜਾ ਅਕਾਲੀ ਦਲ ਹੈ ਉਹ ਕਾਫੀ ਥੱਲੇ ਚਲਾ ਗਿਆ। ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋ ਗਈ। ਜਿਮਣੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਚਾਰ ਬੰਦੇ ਖੜੇ ਕਰਨ ਲਈ ਨਹੀਂ ਮਿਲ ਰਹੇ ਸੀਗੇ। ਜਦੋਂ ਪਿਛਲੀਆਂ ਚਾਰ ਜਿਮਣੀ ਚੋਣਾਂ ਆਈਆਂ ਨੇ, ਅਕਾਲੀ ਦਲ ਨੇ ਉਹਨਾਂ ਚੋਣਾਂ 'ਚ ਭਾਗ ਨਹੀਂ ਲਿਆ। ਤਾਂ ਉਸ ਤੋਂ ਬਾਅਦ ਹੁਣ ਕੀ ਹੋਇਆ? ਆ ਜਿਹੜਾ ਨਵਾਂ ਘਟਨਾਕ੍ਰਮ ਵਾਪਰਿਆ, ਅਕਾਲੀ ਦਲ ਨੇ ਫਿਰ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ ਹੈ। ਜਿਸ ਤਰੀਕੇ ਦੇ ਨਾਲ ਜਥੇਦਾਰ ਸਹਿਬਾਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ, ਚੁਫੇਰਿਓਂ ਅਕਾਲੀ ਦਲ ਨੂੰ ਘੇਰਾ ਪਿਆ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਅੰਤਰਮ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੂੰ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹਟਾਇਆ, ਤਾਂ ਇਹਦੇ ਉੱਪਰ ਭੁਚਾਲ ਆਇਆ। ਇਹ ਕਿਹਾ ਜਾ ਰਿਹਾ ਕਿ ਉਹ ਹਟਾਉਣ ਵਾਲੀ ਕਮੇਟੀ ਅਕਾਲੀ ਦਲ ਦੇ ਆਗੂਆਂ ਦੀ ਹੈ ਔਰ ਉਹ ਬਾਦਲਾਂ ਦੀ ਮੰਨਦੀ ਹੈ, ਉਹ ਬਾਦਲਾਂ ਦੇ ਆਖੇ ਲੱਗ ਕੇ ਸਭ ਕੁਝ ਉਵੇਂ ਕਰ ਰਹੀ ਹੈ। ਔਰ ਜਾਣਕਾਰ ਸਿਆਸਤ ਦੇ ਇਹ ਦੱਸਦੇ ਨੇ ਕਿ ਅਕਾਲੀ ਦਲ ਦਾ ਇਹ ਆਤਮਘਾਤੀ ਸੁਸਾਈਡਲ ਫੈਸਲਾ ਸੀਗਾ, ਕਿਉਂਕਿ ਅਕਾਲੀ ਦਲ ਪਹਿਲਾਂ ਹੀ ਸਿੱਖ ਪੰਥ ਦੇ ਨਾਲ ਜੁੜੇ ਲੋਕਾਂ ਦੇ ਜਾਂ ਸਿੱਖਾਂ ਦੇ ਦਿਮਾਗਾਂ 'ਚ ਬਹੁਤ ਥੱਲੇ ਚਲਾ ਗਿਆ ਸੀ। ਤਾਂ ਜਿਸ ਤਰੀਕੇ ਦੇ ਨਾਲ ਹੁਣ ਸਿੰਘ ਸਹਿਬਾਨਾਂ ਨੂੰ ਹਟਾਇਆ ਗਿਆ, ਤਾਂ ਇੱਕ ਤਰ੍ਹਾਂ ਨਾਲ ਅਕਾਲੀ ਦਲ ਨੇ ਆਤਮ ਹੱਤਿਆ ਕਰਨ ਵਾਲਾ ਫੈਸਲਾ ਕੀਤਾ। ਇਹ ਕਿਉਂ ਕੀਤਾ, ਕੀ ਸੋਚ ਕੇ ਕੀਤਾ, ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਬਿਆਨ ਆਏ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਹਿਲਾਂ ਮੇਰੇ ਤੇ ਗੰਦੇ ਦੋਸ਼ ਲਾ ਕੇ, ਮੇਰੀ ਕਿਰਦਾਰ ਕੁਸ਼ੀ ਕਰਕੇ ਮੈਨੂੰ ਪਾਸੇ ਕੀਤਾ 2 ਮਹੀਨੇ ਪਹਿਲਾਂ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਇਸ ਤਰੀਕੇ ਨਾਲ ਹਟਾਉਣਾ, ਇਹ ਸਾਬਤ ਕਰਦਾ ਹੈ ਕਿ ਇਹਨਾਂ ਨੇ ਧਰਮ ਤੋਂ ਰਾਜਨੀਤੀ ਨੂੰ ਉੱਪਰ ਕਰ ਲਿਆ ਤੇ ਹੁਣ ਇਹ ਆਪਣੀ ਮਤਲਬ ਜਿਹੜੀ ਆ ਜੜ ਪੁੱਟਣ ਲੱਗ ਪਏ ਨੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ, ਉਹ ਕਹਿੰਦਾ ਕਿ ਇਹ ਸਭ ਕੁਝ ਜਿਹੜਾ ਇੱਕ ਸਕੀਮ ਤਹਿਤ ਹੋ ਰਿਹਾ ਤੇ ਧਰਮ ਤੋਂ ਸਿਆਸਤ ਨੂੰ ਸੇਧ ਲੈਣੀ ਚਾਹੀਦੀ ਹੈ, ਪਰ ਸਿਆਸਤ ਧਰਮ ਨੂੰ ਆਪਣੇ ਮੁਤਾਬਕ ਚਲਾਉਣ ਲੱਗੀ ਹੈ ਤੇ ਅਕਾਲ ਤਖਤ ਸਾਹਿਬ ਵਰਗੀ ਜਿਹੜੀ ਵੱਡ ਆਕਾਰੀ ਸੰਸਥਾ ਹੈ ਉਹਦੇ ਉੱਪਰ ਇਸ ਤਰ੍ਹਾਂ ਨਾਲ ਕਰਨਾ ਇਹ ਗਲਤ ਹੈ। ਉਧਰ ਬੀਬੀ ਜਗੀਰ ਕੌਰ ਦਾ ਬਿਆਨ ਆਇਆ, ਉਹ ਅੱਜ ਵੀ ਕਹਿ ਰਹੇ ਨੇ ਕਿ ਬਿਕਰਮਜੀਤ ਮਜੀਠੀਆ ਨੇ ਇਹ ਜਿਹੜਾ ਫੈਸਲਾ ਲਿਆ ਇਹਦੇ ਬਾਰੇ ਉਹ ਦੱਸਣਗੇ, ਪਰ ਉਹਨਾਂ ਨੇ ਜੇ ਇਹ ਗੱਲ ਆਖੀ ਹੈ ਤਾਂ ਉਹ ਠੀਕ ਕਹਿ ਰਹੇ ਨੇ, ਇਹ ਵਾਕਿਆ ਹੀ ਗਲਤ ਕੀਤਾ ਗਿਆ। ਚੁਫੇਰਿਓਂ ਬਿਆਨ ਆਏ ਨੇ। ਜਿਹੜੇ ਗਿਆਨੀ ਰਘਬੀਰ ਸਿੰਘ ਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰ ਸੇਵਾ ਤੋਂ ਹਟਾਇਆ ਗਿਆ, ਉਹਨਾਂ ਦਾ ਬਿਆਨ ਵੀ ਆ ਚੁੱਕਾ ਹੈ। ਬਿਆਨ ਬੜਾ ਦੁਖੀ ਆਵਾਜ਼ ਦੇ ਵਿੱਚ ਆਇਆ। ਉਹਨਾਂ ਨੇ ਕਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਮਹਾਨ ਤਖਤ ਦੀ ਸੇਵਾ ਮੈਂ ਕੀਤੀ ਹੈ ਤੇ ਜਿੰਨਾ ਟਾਈਮ ਗੁਰੂ ਸਾਹਿਬ ਨੇ ਚਾਹਿਆ ਮੈਂ ਸੇਵਾ ਕਰ ਚੁੱਕਾ ਹਾਂ। ਉਧਰ ਸੁਖਬੀਰ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਦੇ ਪੁਤਲੇ ਕੱਲ੍ਹ ਫੂਕੇ ਗਏ ਨੇ ਕਈ ਥਾਵਾਂ ਦੇ ਉੱਪਰ, ਔਰ ਇਹ ਕਿਹਾ ਜਾ ਰਿਹਾ ਕਿ ਇਹਨਾਂ ਨੇ ਸਿੱਖ ਮਰਿਆਦਾਵਾਂ ਨੂੰ, ਸਿੱਖ ਸੰਸਥਾ ਨੂੰ ਢਾਹ ਲਾਉਣ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਹੁਣ ਬਿਕਰਮਜੀਤ ਮਜੀਠੀਆ ਤੇ ਸੁਖਬੀਰ ਬਾਦਲ ਦੀ ਟੱਕਰ ਅੱਗੇ ਵਧੇਗੀ ਜਾਂ ਘਟੇਗੀ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਜੋ ਬਿਆਨ ਬਿਕਰਮ ਮਜੀਠੀਆ ਨੇ ਦਿੱਤਾ ਹੈ, ਉਹਨੇ ਇਹ ਸਾਬਤ ਕਰ ਦਿੱਤਾ ਹੈ ਕਿ ਖਲਾਰਾ ਅਕਾਲੀ ਦਲ ਦੇ ਵਿੱਚ ਵਾਹਵਾ ਪੈ ਚੁੱਕਾ ਹੈ। ਅਕਾਲੀ ਦਲ ਦੇ ਵਿੱਚ ਇਕਸੁਰਤਾ ਨਹੀਂ ਰਹੀ। ਅਕਾਲੀ ਦਲ ਦੇ ਜਿੱਤੇ ਹੋਏ ਐਮਐਲਏ ਮਨਪ੍ਰੀਤ ਇਆਲੀ ਨੇ ਵੀ ਇਸ ਚੀਜ਼ ਦਾ ਸਖਤ ਵਿਰੋਧ ਕੀਤਾ। ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਕਿ ਮੈਨੂੰ ਬਹੁਤ ਦੁੱਖ ਹੋਇਆ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਨੂੰ, ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ। ਚੁਫੇਰਿਓਂ ਇਸ ਫੈਸਲੇ ਦੀ ਨਿਖੇਧੀ ਹੋ ਰਹੀ ਹੈ। ਪਤਾ ਨਹੀਂ ਇੰਜ ਅਕਾਲੀ ਦਲ ਲਗਾਤਾਰ ਕਿਉਂ ਫੈਸਲੇ ਕਰਦਾ ਜਿਹਦੇ ਨਾਲ ਉਹਨੂੰ ਹੀ ਨੁਕਸਾਨ ਹੋਣਾ ਹੁੰਦਾ। ਤਾਂ ਇੱਥੇ ਇੱਕ ਕੁਝ ਲੋਕ ਕਹਿ ਰਹੇ ਨੇ ਕਿ ਜਦੋਂ ਵੀ ਰੱਬ ਮਾਰਦਾ ਹੈ, ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਜਦੋਂ ਵੀ ਮਾਰਦਾ ਹੈ ਬੰਦੇ ਦੀ ਮੱਤ ਮਾਰਦਾ ਹੈ। ਤਾਂ ਇਸ ਤਰ੍ਹਾਂ ਦੀ ਸਥਿਤੀ ਅਕਾਲੀ ਦਲ ਦੀ ਲੱਗ ਰਹੀ ਹੈ। ਅਕਾਲੀ ਦਲ ਦੇ ਫੈਸਲੇ ਜਿਹੜੇ ਨੇ ਉਹ ਲਗਾਤਾਰ ਅਕਾਲੀ ਦਲ ਨੂੰ ਹੀ ਘੇਰਦੇ ਨਜ਼ਰ ਆ ਰਹੇ ਨੇ। ਜਿਸ ਤਰੀਕੇ ਨਾਲ 2 ਦਸੰਬਰ 2024 ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਸੀ, ਉਹਨਾਂ ਨੇ ਅਕਾਲੀ ਦਲ ਦੇ ਆਗੂਆਂ ਨੂੰ ਤੇ ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾਇਆ ਔਰ ਸਜ਼ਾ ਲਾਈ ਗਈ, ਤੇ ਉਸ ਤੋਂ ਬਾਅਦ ਲਗਾਤਾਰ ਇੱਕ ਤਣਾ ਤਣੀ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਪਹਿਲਾਂ ਵਿਰਸਾ ਸਿੰਘ ਵਲਟੋਹਾ ਦੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਦੇ ਨਾਲ ਤਣਾ ਤਣੀ ਨਜ਼ਰ ਆਈ, ਜਦੋਂ ਵਿਰਸਾ ਸਿੰਘ ਵਲਟੋਹਾ ਦੇ ਉੱਪਰ ਦੋਸ਼ ਲੱਗੇ ਕਿ ਉਹਨੇ ਜਥੇਦਾਰ ਸਾਹਿਬਾਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਅਕਾਲ ਤਖਤ ਸਾਹਿਬ ਨੇ ਇਹ ਫੈਸਲਾ ਦਿੱਤਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਤੋਂ 10 ਸਾਲ ਲਈ ਸਿਆਸਤ ਤੋਂ ਬਾਹਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਮਸਲਾ ਹੋਰ ਖਿੱਲਰ ਗਿਆ। ਫਿਰ ਜਿਸ ਦਿਨ ਸੁਖਬੀਰ ਬਾਦਲ ਹੋਰਾਂ ਨੂੰ ਦੋਸ਼ੀ ਠਹਿਰਾ ਕੇ ਉਹਨਾਂ ਨੂੰ ਅਕਾਲ ਤਖਤ ਦੇ ਸਾਹਮਣੇ ਗਲਤੀਆਂ ਮਨਾਈਆਂ ਗਈਆਂ ਤੇ ਸਜ਼ਾ ਲਗਾਈ ਗਈ, ਉਸ ਦਿਨ ਤੋਂ ਫਿਰ ਵੱਡਾ ਜਿਹੜਾ ਹੈ ਪਤਾ ਲੱਗ ਰਿਹਾ ਸੀ ਕਿ ਉਥਲ-ਪੁਥਲ ਹੋਵੇਗੀ, ਕਿਉਂਕਿ ਗਲਤੀਆਂ ਤਾਂ ਸੁਖਬੀਰ ਬਾਦਲ ਹੋਰਾਂ ਨੇ ਲਈਆਂ ਸੀ ਮੰਨ, ਪਰ ਉਹ ਮੰਨੀਆਂ ਸੀ ਕਿਸ ਤਰੀਕੇ ਨਾਲ, ਉਹਦਾ ਪਤਾ ਇੱਥੋਂ ਲੱਗਿਆ ਕਿ ਸੁਖਬੀਰ ਬਾਦਲ ਹੋਰਾਂ ਨੇ ਆਪਣੀ ਜਿਹੜੀ ਸੇਵਾ ਜਾਂ ਸਜ਼ਾ ਲੱਗੀ ਸੀ ਉਹ ਭੁਗਤਣ ਤੋਂ ਬਾਅਦ ਫਿਰ ਕਹਿਣਾ ਸ਼ੁਰੂ ਕਰ ਦਿੱਤਾ ਕਿ ਗਲਤੀ ਤਾਂ ਮੇਰੀ ਕੋਈ ਨਹੀਂ ਸੀ, ਅਕਾਲ ਤਖਤ ਸਾਹਮਣੇ ਤਾਂ ਮੈਂ ਬਹਿਸ ਨਹੀਂ ਕਰਨੀ ਚਾਹੁੰਦਾ ਸੀ, ਇਸ ਕਰਕੇ ਫਿਰ ਮੈਂ ਆਪਣੀਆਂ ਗਲਤੀਆਂ ਕਬੂਲ ਲਈਆਂ। ਤੇ ਜਿਹੜੀਆਂ ਗਲਤੀਆਂ ਸੁਖਬੀਰ ਬਾਦਲ ਹੋਰਾਂ ਨੇ ਕਬੂਲੀਆਂ, ਉਹ ਕੋਈ ਛੋਟੀਆਂ ਨਹੀਂ, ਉਹ ਗਲਤੀਆਂ ਨਹੀਂ, ਗਲਤੇ ਸੀ ਗਲਤੇ, ਉਹ ਗਲਤੀਆਂ ਨਹੀਂ, ਗੁਨਾਹ ਸੀਗੇ। ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਕਿ ਸੁਖਬੀਰ ਬਾਦਲ ਹੋਰਾਂ ਨੇ ਇਹ ਕਬੂਲਿਆ ਕਿ ਜੋ ਕੋਟਕਪੂਰਾ ਚ ਗੋਲੀ ਕਾਂਡ ਹੋਇਆ, ਉਹ ਗਲਤੀ ਅਸੀਂ ਮੰਨਦੇ ਹਾਂ।
ਜੋ ਸਰਸੇ ਵਾਲੇ ਸਾਧ ਨੂੰ ਮੁਆਫੀ ਦਿੱਤੀ ਗਈ, ਉਹ ਅਸੀਂ ਦਵਾਈ ਹੈ, ਗਲਤੀ ਅਸੀਂ ਮੰਨਦੇ ਹਾਂ। ਔਰ ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰ ਨੂੰ ਆਪਣੇ ਕੋਲ ਸੱਦ ਕੇ ਉਹਨੂੰ ਜਿਸ ਤਰ੍ਹਾਂ ਡੇਰਾ ਸਰਸਾ ਦੇ ਮੁਖੀ ਨੂੰ ਮਾਫ ਕਰਨ ਦੇ ਲਈ ਹੁਕਮ ਦਿੱਤਾ ਗਿਆ, ਇਹ ਗਲਤੀ ਵੀ ਉਹਨਾਂ ਨੇ ਮੰਨੀ। ਔਰ ਜਿਹੜੇ ਉਹ ਪੁਲਿਸ ਅਫਸਰ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਹੋਈ ਹੈ, ਉਹਨਾਂ ਨੂੰ ਵੱਡੇ ਰੁਤਬਿਆਂ, ਵੱਡੇ ਅਹੁਦਿਆਂ ਤੇ ਲਾਉਣਾ, ਇਹ ਗੱਲ ਦੀ ਵੀ ਸੁਖਬੀਰ ਬਾਦਲ ਹੋਰਾਂ ਨੇ ਗਲਤੀ ਮੰਨੀ ਸੀ। ਔਰ ਇਸ ਦੇ ਨਾਲ ਹੀ ਜਿਹੜਾ ਗੁਰੂ ਘਰ ਦੇ ਪੈਸੇ ਦੇ ਵਿੱਚੋਂ ਆਪਣੀ ਗਲਤੀ ਨੂੰ ਲੁਕਾਉਣ ਦੇ ਲਈ, ਉਲਟ ਪ੍ਰਚਾਰ ਕਰਨ ਦੇ ਲਈ ਲੱਖਾਂ ਰੁਪਈਏ ਦੇ ਇਸ਼ਤਿਹਾਰ ਦਿੱਤੇ ਗਏ, ਇਹ ਗਲਤੀ ਵੀ ਸੁਖਬੀਰ ਬਾਦਲ ਹੋਰਾਂ ਨੇ ਉੱਥੇ ਕਬੂਲੀ ਸੀ, ਅਕਾਲ ਤਖਤ ਸਾਹਮਣੇ ਮੰਨੀ ਸੀ, ਪੂਰੀ ਦੁਨੀਆ ਨੇ ਦੇਖਿਆ ਸੀ। ਤੇ ਅਕਾਲ ਤਖਤ ਸਾਹਿਬ ਨੇ ਫਿਰ ਇਹਨਾਂ ਨੂੰ ਸਜ਼ਾ ਲਾ ਕੇ ਤੇ ਉਹ ਪੈਸਿਆਂ ਦੀ ਰਿਕਵਰੀ ਵੀ ਕਰਾਈ, ਉਹ ਪੈਸੇ ਕਢਾਏ ਵੀ ਜਿਹੜੇ ਲਾਏ ਗਏ ਸੀ ਉਸ ਇਸ਼ਤਿਹਾਰਬਾਜ਼ੀ ਦੇ ਪ੍ਰਚਾਰ ਦੇ ਉੱਪਰ। ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਉਹ ਬਹੁਤ ਪਤਲੀ ਹਾਲਤ ਦੇ ਵਿੱਚ ਚਲਿਆ ਗਿਆ। ਪਰ ਅੱਜ ਫੇਰ ਇਹ ਦੇਖਣ ਨੂੰ ਮਿਲ ਰਿਹਾ ਕਿ ਅਕਾਲੀ ਦਲ ਨੇ ਜਿਹੜਾ ਫੈਸਲਾ ਹੁਣ ਜਥੇਦਾਰਾਂ ਨੂੰ ਹਟਾਉਣ ਦਾ ਕੀਤਾ ਹੈ, ਗੱਲ ਨੂੰ ਠੰਡੀ ਨਹੀਂ ਹੋਣ ਦਿੱਤਾ, ਇਹ ਅਕਾਲੀ ਦਲ ਦਾ ਇੱਕ ਆਤਮਘਾਤੀ ਸਿਆਸੀ ਫੈਸਲਾ ਸਾਬਤ ਹੋ ਰਿਹਾ। ਅਕਾਲੀ ਦਲ ਦੇ ਅੰਦਰ ਭੁਚਾਲ ਮਚ ਚੁੱਕਾ ਹੈ। ਹੁਣ ਜਦੋਂ ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਆ ਹੀ ਇੱਕ ਮੁੱਦੇ ਦੇ ਉੱਪਰ ਸਹਿਮਤ ਨਹੀਂ ਗੇ, ਤਾਂ ਫਿਰ ਇਹਨੂੰ ਕੀ ਕਿਹਾ ਜਾਊਗਾ? ਇਹਨੂੰ ਇਹੀ ਕਿਹਾ ਜਾਊਗਾ ਕਿ ਇੱਕ ਦੂਜੇ ਦੇ ਉਲਟ ਹੋ ਗਏ ਨੇ। ਇਹਨੂੰ ਇਹੀ ਕਿਹਾ ਜਾਊਗਾ ਕਿ ਉਹ ਇੱਕਮਤ ਨਹੀਂ ਰਹੇ। ਤਾਂ ਇੱਕ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਟੱਕਰ ਹੈ, ਉਹ ਬਗਾਵਤ ਵਰਗੀ ਜਾਪ ਰਹੀ ਹੈ। ਹੁਣ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਦਾ ਕੀ ਨਿਬੜੇਗਾ, ਕੀ ਹੋਵੇਗਾ, ਇਹ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।